ਦੁਨੀਆ ਦੇ ਅੰਦਰ ਨਰਕ ਤੇ ਸਵਰਗ ਦਾ ਬਹੁਤ ਵੱਡਾ ਇੱਕ ਜੰਜਾਲ ਹੈ, ਇੱਕ ਬਹੁਤ ਵੱਡਾ ਭੁਲੇਖਾ ਹੈ। ਤੇ ਭਗਤ ਕਬੀਰ ਸਾਹਿਬ ਜੀ ਨੇ ਆਪਣੀ ਹੀ ਪਾਵਨ ਗੁਰਬਾਣੀ ਦੇ ਅੰਦਰ ਇਹਦੀ ਵਿਚਾਰ ਰੱਖੀ ਹੈ ਕਿ ਦੁਨੀਆ ਦੇ ਅੰਦਰ ਇਹ ਆਮ ਤੌਰ ਤੇ ਇੱਕ ਵਹਿਮ ਸੀ ਕਿ ਮਗਹਰ ਦੀ ਧਰਤੀ ਤੇ ਮਰਾਂਗੇ ਤੇ ਖੋਤੇ ਦੀ ਜੂਨ ਪਵਾਂਗੇ, ਬਨਾਰਸ ਦੀ ਧਰਤੀ ਤੇ ਮਰਾਂਗੇ ਜਾ ਕਰਕੇ ਤੇ ਸਵਰਗਾਂ ਦੇ ਵਿੱਚ ਜਾਵਾਂਗੇ। ਭਗਤ ਕਬੀਰ ਸਾਹਿਬ ਜੀ ਦਾ ਜਨਮ ਬਨਾਰਸ ਦਾ ਹੈ, ਪਰ ਲੋਕਾਂ ਦੇ ਵਹਿਮ ਦੂਰ ਕਰਨ ਵਾਸਤੇ, ਭਰਮ ਦੂਰ ਕਰਨ ਵਾਸਤੇ ਉਹ ਆਪਣਾ ਆਪ ਮਗਹਰ ਦੀ ਧਰਤੀ ਤੇ ਜਾ ਕੇ ਤਿਆਗਦੇ ਨੇ ਕਿ ਨਹੀਂ ਦੁਨੀਆ ਦੇ ਲੋਕੋ, ਇਹ ਵਹਿਮ ਹੈ, ਇਹ ਭਰਮ ਹੈ, ਲੋਕ ਜੋ ਮਨੌਤ ਬਣਾ ਕੇ ਬੈਠੇ ਨੇ ਇਹ ਬਿਲਕੁਲ ਗਲਤ ਹੈ। ਇੱਦਾਂ ਨਹੀਂ ਹੈ ਕਿ ਜਿਹੜਾ ਬਨਾਰਸ ਦੀ ਧਰਤੀ ਤੇ ਮਰਦਾ ਹੈ ਉਹ ਸਵਰਗਾਂ ਨੂੰ ਜਾਂਦਾ ਹੈ ਤੇ ਜਿਹੜਾ ਮਗਹਰ ਦੀ ਧਰਤੀ ਤੇ ਮਰਦਾ ਹੈ ਉਹ ਖੋਤੇ ਦੀ ਜੂਨ ਦੇ ਵਿੱਚ ਪੈਂਦਾ, ਨਰਕਾਂ ਦੇ ਵਿੱਚ ਜਾਂਦਾ। ਕਹਿੰਦੇ ਨਹੀਂ, ਜੋ ਕਿਹਾ ਹੈ ਉਹਨੂੰ ਕਹਿੰਦੇ ਕਰਕੇ ਵਿਖਾਇਆ ਹੈ। ਆਪਣਾ ਆਪ ਕਹਿੰਦੇ ਜਦੋਂ ਉਹਨਾਂ ਨੇ ਸਰੀਰ ਤਿਆਗਿਆ ਸੀ, ਚੋਲਾ ਤਿਆਗਿਆ ਸੀ, ਜਾਮੇ ਨੂੰ ਛੱਡਿਆ ਸੀ ਤੇ ਮਗਹਰ ਦੀ ਧਰਤੀ ਤੇ ਜਾ ਕੇ ਤਿਆਗਿਆ ਸੀ। ਔਰ ਉਹਨਾਂ ਨੇ ਪਾਵਨ ਬਚਨ ਵੀ ਪਾਵਨ ਗੁਰਬਾਣੀ ਦੇ ਅੰਦਰ ਕਹਿਣੇ, ਕਵਨ ਨਰਕ ਕਿਆ ਸਵਰਗ ਵਿਚਾਰਾ ਸੰਤਨ ਦੋ ਅਰਾਧੇ, ਹਮ ਕਾਹੂ ਕੀ ਕਾਨ ਨ ਕੜਤੇ ਆਪਨ ਗੁਰ ਪ੍ਰਸਾਦੇ। ਕਹਿੰਦੇ ਨਰਕ ਤੇ ਸਵਰਗ ਦੋਵਾਂ ਦਾ ਅਸੀਂ ਖੰਡਨ ਕਰਦੇ ਹਾਂ, ਸਾਨੂੰ ਬਾਹਰਲੀ ਤੌਰ ਤੇ ਨਰਕ ਸਵਰਗ ਨਹੀਂ ਚਾਹੀਦਾ ਜਿਹੜਾ ਮਰਨ ਤੋਂ ਬਾਅਦ ਮਿਲਦਾ ਹੈ। ਕਹਿੰਦੇ ਅਸੀਂ ਤੇ ਜਿੰਦਾ ਹੀ ਸਵਰਗ ਦੇ ਵਿੱਚ ਹਾਂ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੋਏ ਹਾਂ। ਭਾਵ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੀ ਸਾਰਾ ਕੁਝ ਹੈ। ਇਸ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜੇਗਾ। ਜਿਹੜੀਆਂ ਦੁਨੀਆ ਨੇ ਲੋਕਾਂ ਨੇ ਮਨੌਤਾਂ ਬਣਾਈਆਂ ਸੀ ਉਹਨਾਂ ਦੇ ਅਨੁਸਾਰ ਚੱਲਣ ਵਾਲੇ ਨਹੀਂ ਆ ਕਿ ਤੁਸੀਂ ਆਹ ਕਰਮ ਕਰੋ ਤੇ ਤੁਹਾਨੂੰ ਪੁੰਨ ਮਿਲੇਗਾ, ਤੁਸੀਂ ਆਹ ਕੰਮ ਕਰੋਗੇ ਤੇ ਤੁਹਾਨੂੰ ਪਾਪ ਮਿਲੇਗਾ। ਕਹਿੰਦੇ ਨਹੀਂ, ਅਸੀਂ ਇਹ ਸਾਰਾ ਕੁਝ ਖੰਡਨ ਕਰਦੇ ਹਾਂ, ਖਤਮ ਕਰਦੇ ਹਾਂ ਔਰ ਇੱਕ ਗੁਰੂ ਦੀ ਵਿਚਾਰ ਨੂੰ ਮੰਨਦਿਆਂ ਹੋਇਆਂ ਅਗਲੇਰੇ ਬਚਨ ਜਿਹੜੇ ਉਹਨਾਂ ਨੇ ਕਹੇ ਸਨ ਉਹ ਨਾਲ ਹੀ ਉਚਾਰਨ ਕੀਤੇ ਨੇ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਔਰ ਆਦ। ਕਹਿੰਦੇ ਮੈਂ ਗੁਰੂ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਮੌਜ ਕਰ ਰਿਹਾ ਹਾਂ, ਸੋਹਣਾ ਜੀਵਨ ਬਤੀਤ ਕਰ ਰਿਹਾ, ਮੈਨੂੰ ਮਰਨ ਦੀ ਲੋੜ ਨਹੀਂ ਹੈ। ਦੁਨੀਆ ਦੇ ਅੰਦਰ ਭੁਲੇਖਾ ਪਾਇਆ ਹੈ ਕਿ ਬਨਾਰਸ ਦੀ ਧਰਤੀ ਤੇ ਆਰੇ ਦੇ ਨਾਲ ਤਨ ਚਰਾਓ, ਆਪਣਾ ਆਪ ਸਾਰਾ ਕੁਝ ਦਾਨ ਕਰ ਦਿਓ ਜੇ ਤੇ ਸਵਰਗਾਂ ਨੂੰ ਪਹੁੰਚ ਜਾਓਗੇ। ਕਹਿੰਦੇ ਨਹੀਂ, ਮੈਨੂੰ ਇਹ ਕੁਝ ਕਰਨ ਦੀ ਲੋੜ ਨਹੀਂ ਹੈ, ਮੈਂ ਗੁਰੂ ਦੇ ਚਰਨਾਂ ਦੇ ਨਾਲ, ਰੱਬ ਦੇ ਚਰਨਾਂ ਦੇ ਨਾਲ ਜੁੜਿਆ ਹਾਂ ਤੇ ਇਹਨਾਂ ਦੇ ਨਾਲ ਹੀ ਹਮੇਸ਼ਾ ਜੁੜਿਆ ਰਵਾਂਗਾ। ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਔਰ ਆਦ, ਅੰਤ ਤੱਕ ਮੈਂ ਰਵਾਂਗਾ ਜਿੰਨੀ ਦੇਰ ਤੱਕ ਸਰੀਰ ਹੈ। ਮੈਂ ਭੁਲੇਖੇ ਦੇ ਵਿੱਚ, ਭਰਮ ਦੇ ਵਿੱਚ ਨਹੀਂ ਆਉਣ ਵਾਲਾ। ਜਿਵੇਂ ਆਪਾਂ ਕੱਲ੍ਹ ਬਚਨ ਕੀਤੇ ਸੀ ਨਾ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਣੀ ਭਰਮ ਕੀ ਟਾਟੀ ਰਹਿ ਨਾ ਮਾਇਆ ਬਾਂਧੀ।
ਕਿ ਜਿਹੜੇ ਦੁਨੀਆ ਦੇ ਭਰਮ ਭੁਲੇਖੇ ਸਨ, ਉਹ ਗਿਆਨ ਦੀ ਹਨੇਰੀ ਨੇ ਉਡਾ ਕੇ ਰੱਖ ਦਿੱਤੇ ਨੇ। ਜਿਹੜੇ ਮਨ ਦੇ ਅੰਦਰ ਛੱਪਰ ਬਣੇ ਸਨ, ਕੁੱਲੀ ਬਣੀ ਸੀ, ਛੰਨ ਬਣੀ ਸੀ, ਉਹ ਗਿਆਨ ਦੀ ਹਨੇਰੀ ਨੇ ਉਡਾ ਦਿੱਤੀ ਹੈ। ਕਿਉਂਕਿ ਮਨ ਦੇ ਅੰਦਰ ਤੇ ਭੁਲੇਖਾ ਹੀ ਹੈ ਨਾ, ਇੱਕ ਭਰਮ ਪਾਇਆ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੀ, ਅਸੀਂ ਇਹਨਾਂ ਭਰਮਾਂ ਦੇ ਅੰਦਰ, ਭੁਲੇਖਿਆਂ ਦੇ ਵਿੱਚ ਭਾਈ ਨਹੀਂ ਪੈਣ ਵਾਲੇ। ਇਸ ਕਰਕੇ ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਔਰ ਆਦ।